ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਵਾਹਿਗੁਰੂ ਜੀ, ਅਸੀਂ ਸਾਰੀ ਸੰਗਤਾਂ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ। ਸੱਚੇ ਪਾਤਸ਼ਾਹ, ਜਿਹੜਾ ਰੰਗ ਪਿਆਰ ਦਾ ਆਪ ਜੀ ਨੇ ਅਕਾਲ ਪੁਰਖ ਦੀ ਉਸ ਬੇਨਤੀਆਂ ਦੇ ਵਿੱਚ ਰੂਹਾਨੀ ਅਗੰਮੀ ਬਚਨ ਵਾਹਿਗੁਰੂ ਜੀ ਸਾਨੂੰ ਗੁਰਬਾਣੀ ਦਾ ਜਿਹੜਾ ਵਾਹਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਰੂਪ ਦੇ ਅੰਦਰ ਐਡਾ ਵੱਡਾ ਸੁਭਾਗ ਬਖਸ਼ਿਆ ਹੈ ਮਹਾਰਾਜ, ਅਸੀਂ ਉਹ ਬਾਣੀ ਕੰਠ ਕਰ ਸਕੀਏ। ਵਾਹਿਗੁਰੂ ਜੀ, ਬਾਣੀ ਕੰਠ ਕਰਨ ਦੇ ਨਾਲ ਨਾਲ ਅਸੀਂ ਉਸ ਬਾਣੀ ਦੀ ਜਿਹੜੀ ਵਰਤੋਂ ਹੈ, ਉਸ ਦੇ ਅਰਥ ਵਿਚਾਰ ਬੋਧ ਸਮਝ ਕੇ ਆਪਣੇ ਜੀਵਨ ਦੇ ਅੰਦਰ ਲਾਗੂ ਕਰੀਏ, ਕਿਉਂਕਿ ਕੇਵਲ ਬਾਣੀ ਪੜ੍ਹਨ ਦੇ ਨਾਲ ਨਹੀਂ, ਬਾਣੀ ਵਿਚਾਰਨ ਦੇ ਨਾਲ ਗੱਲ ਬਣੇਗੀ। ਕਿਉਂਕਿ ਪੜ੍ਹੀ ਹੋਈ ਬਾਣੀ ਜੇ ਵਿਚਾਰਾਂਗੇ ਤੇ ਵਿਚਾਰ ਕਰਨ ਨਾਲ ਪਤਾ ਚੱਲੇਗਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਹਨ ਕਿ ਜਿਨ੍ਹਾਂ ਨੂੰ ਪਰਮਾਤਮਾ ਦੇ ਪ੍ਰੇਮ ਦਾ ਰੰਗ ਲੱਗਾ, ਉਹਨਾਂ ਨੇ ਨਾਮ ਜਪਿਆ ਔਰ ਨਾਮ ਜਪਣ ਨਾਲ ਸਾਰੇ ਦੁੱਖ ਦੂਰ ਹੋ ਗਏ। ਗੁਰੂ ਮਹਾਰਾਜ ਦੱਸਦੇ ਹਨ, ਮਹਾਰਾਜ ਕਹਿੰਦੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਮਹਾਰਾਜ ਕਹਿੰਦੇ, ਜਿਸ ਮਨੁੱਖ ਨੂੰ ਇਸ ਸੰਸਾਰ ਦੇ ਅੰਦਰ ਪਰਮਾਤਮਾ ਦੇ ਪ੍ਰੇਮ ਦਾ ਰੰਗ ਲੱਗਾ ਹੈ, ਉਹੀ ਅਸਲੀ ਸੂਰਮਾ ਹੈ। ਆਓ ਵਾਹਿਗੁਰੂ ਜੀ, ਸਰਬੱਤ ਦੇ ਭਲੇ ਦੀ ਅਰਦਾਸ ਔਰ ਭਾਣਾ ਮਿੱਠਾ ਕਰਕੇ ਮੰਨਣਾ। ਧੰਨ ਗੁਰੂ ਅਰਜਨ ਦੇਵ ਜੀ ਸਾਰਿਆਂ ਨੂੰ ਇਹ ਸੁਮੱਤ ਬਖਸ਼ਣ।